ਗੁਰਾਇਆ ਨਜ਼ਦੀਕ ਪਿੰਡ ਰੁੜਕਾ ਕਲਾਂ ਵਿਖੇ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ O L T ਦੀ ਸੁਵਿਧਾ ਦੇਣ ਲਈ ਲਗਾਏ ਗਏ ਤੀਸਰੇ ਯੂਨਿਟ ਨੂੰ ਲਾਂਚ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ B S N L ਦੇ ਚੀਫ ਜਨਰਲ ਮੈਨੇਜਰ ਅਜੇ ਕੁਮਾਰ ਕਰਾਰਾ ਹਾਜ਼ਰ ਹੋਏ, ਜਿਨ੍ਹਾਂ ਦਾ ਪਿੰਡ ਵਾਸੀਆਂ ਤੇ ਵਿਭਾਗ ਦੇ ਕਰਮਚਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਜਿੱਥੇ ਇਸ ਯੂਨਿਟ ਦਾ ਉਦਘਾਟਨ ਕੀਤਾ, ਉੱਥੇ ਹੀ ਉਨ੍ਹਾਂ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਜਲੰਧਰ ਵਿਖੇ ਕਰਮਚਾਰੀਆਂ ਨਾਲ ਮੀਟਿੰਗ ਕਰਨ ਉਪਰੰਤ ਰੁੜਕਾ ਕਲਾਂ ਵਿਖੇ ਪਹੁੰਚੇ ਹਨ, ਜਿੱਥੇ ਕਿ ਵਿਭਾਗ ਵੱਲੋਂ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ O L T unit ਨੂੰ ਚਾਲੂ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਕੇਰਲਾ ਤੋਂ ਬਾਅਦ ਪੰਜਾਬ ਦੂਸਰੇ ਸਥਾਨ ਤੇ ਹੈ ਤੇ ਉਹਨਾਂ ਦਾ ਮੁੱਖ ਟੀਚਾ ਹੈ ਕਿ ਵੀਹ ਸੌ ਪੱਚੀ ਤੱਕ ਉਹ ਕੇਰਲਾ ਨੂੰ ਪਛਾੜ ਕੇ ਨੰਬਰ ਇੱਕ ਤੇ ਆਉਣਾ ਹੈ। ਉਹਨਾਂ ਕਿਹਾ ਕਿ ਕੇਰਲ ਵਿੱਚ ਇਸ ਸਮੇਂ ਛੇ ਲੱਖ ਦੇ ਕਰੀਬ ਕਨੈਕਸ਼ਨ ਚੱਲ ਰਹੇ ਨੇ, ਜਦਕਿ ਪੰਜਾਬ ਵਿੱਚ ਅਜੇ ਤੱਕ ਤਿੰਨ ਲੱਖ ਕਨੈਕਸ਼ਨ ਹਨ। ਉਹਨਾਂ ਨਾਲ ਹੀ ਪਿੰਡਾਂ ਦੇ ਸਰਪੰਚਾਂ, ਪੰਚਾਂ ਤੇ ਹੋਰਨਾਂ ਨੂੰ ਅਪੀਲ ਕੀਤੀ ਕਿ ਉਹ ਵੀ ਇਸ ਕਨੈਕਸ਼ਨ ਦੇਣ ਦੀ ਇਵਜ਼ ਵਿੱਚ ਮੁਨਾਫਾ ਕਮਾ ਸਕਦੇ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਰਮਚਾਰੀ ਤੇ ਪਿੰਡ ਵਾਸੀ ਮੌਜੂਦ ਸਨ।
ਮੈਂ ਅਜੇ ਕੁਮਾਰ ਕਰਾਰਾ, ਮੈਂ ਚੀਫ ਜਨਰਲ ਮੈਨੇਜਰ B S N L ਹਾਂ। ਮੈਂ ਅੱਜ ਜਲੰਧਰ ਟੂਰ 'ਤੇ ਆਇਆ ਸੀ, ਆਫਿਸਰਸ ਨਾਲ ਮੀਟਿੰਗ ਕੀਤੀ। ਉਹ ਤੋਂ ਬਾਅਦ ਮੈਂ ਇਨੋਗ੍ਰੇਸ਼ਨ ਕਰਨ ਲਈ O L T ਦਾ, ਜਿਹੜੀ ਕਿ ਇਹਨਾਂ ਨੇ ਏਅਰਪੋਰਟ ਦੀ O L T ਇੱਥੇ ਲਾਈ ਹੈ, ਇਹ ਤੀਜੀ O L T ਹੈ ਔਰ ਇਹ ਤੋਂ ਪਹਿਲਾਂ ਦੋ O L ਟੀਆਂ, ਤਿੰਨ, ਦੋ O L ਟੀਆਂ ਹੋਰ ਲੱਗੀਆਂ ਹੈ। ਤਾਂ ਇਹ ਰੁੜਕਾ ਕਲਾਂ 'ਚ ਮੈਂ ਅੱਜ ਆਇਆ ਹਾਂ ਤੁਹਾਡੇ ਲੋਕਾਂ ਦੇ ਰੂਬਰੂ ਹੋਣ ਔਰ ਅਸੀਂ ਪੂਰੇ ਪੰਜਾਬ 'ਚ ਘੱਟੋ ਘੱਟ ਬੱਤੀ ਸੌ ਤੋਂ ਉੱਪਰ O L T ਲਾ ਚੁੱਕੇ ਹਾਂ, ਤਾਂ ਸਾਡੇ ਤਿੰਨ ਲੱਖ ਤੋਂ ਉੱਪਰ F T T H connection ਚੱਲਦਾ ਹੈ। ਅਸੀਂ ਅ, ਕੇਰਲ ਤੋਂ ਬਾਅਦ ਸੈਕੰਡ ਸਰਕਲ ਹੈ ਜਿਹੜੇ ਕਿ ਇੰਨੇ ਕਨੈਕਸ਼ਨ ਅਸੀਂ ਲਾਏ ਹੈ। ਸਾਡਾ ਹੁਣ ਇੱਕ ਹੀ ਲਕਸ਼ ਹੈ ਕਿ ਕਿਸੇ ਤਰ੍ਹਾਂ ਕੇਰਲ ਤੋਂ ਅੱਗੇ ਵਧਣਾ ਹੈ। ਉਹਨਾਂ ਨੇ ਛੇ ਲੱਖ ਕਨੈਕਸ਼ਨ ਲਾਏ ਹੈ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਤੱਕ ਅਸੀਂ ਕੇਰਲ ਨੂੰ ਪਿੱਛੇ ਛੱਡ ਕੇ ਅੱਗੇ ਵਧ ਜਾਵਾਂਗੇ। ਜੇ ਸਾਡੇ ਟਿਪਸ ਜਿਹੜੇ ਹੈ, ਇਹ ਬਹੁਤ ਚੰਗਾ ਕੰਮ ਕਰ ਰਹੇ ਹੈ। ਇਹਨਾਂ ਨੇ ਕਾਫੀ ਕਨੈਕਸ਼ਨ ਲਾਏ ਹੈ, ਫਾਲਟ ਰੇਟ ਵੀ ਇਹ ਬਹੁਤ ਚੰਗਾ ਮੇਨਟੇਨ ਕਰਦੇ ਹੈ, ਫਟਾਫਟ ਫਾਲਟ ਵੀ ਠੀਕ ਕਰ ਦਿੰਦੇ ਹੈ। ਤਾਂ ਇਹਨਾਂ ਇਹਨਾਂ ਨੂੰ ਵੀ ਇਹ ਤੋਂ ਆਮਦਨੀ ਹੁੰਦੀ ਹੈ। ਤਾਂ ਮੈਂ ਹੋਰ ਵੀ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ, ਸਰਪੰਚ ਨੂੰ, ਸਰਪੰਚਾਂ ਨੂੰ ਇਹ ਅ, ਉਹ ਕਰਦਾ ਹੈ ਕਿ ਉਹ ਵੀ ਟਿਪ ਬਣਨ। ਇਹਦੇ ਨਾਲ ਤੁਹਾਨੂੰ ਅ, ਰੋਜ਼ਗਾਰ ਵੀ ਮਿਲਦਾ ਹੈ ਔਰ ਇਹ- ਇਹਦਾ ਪੰਜਾਹ ਪਰਸੈਂਟ ਜਿਹੜਾ ਰੈਵਨਿਊ ਸ਼ੇਅਰ ਹੈ ਹਰ ਕਨੈਕਸ਼ਨ ਦਾ ਜਿਹੜਾ ਬਿੱਲ ਦਾ ਹੈ, ਉਹ ਟਿਪ ਨੂੰ ਮਿਲਦਾ ਹੈ। ਤਾਂ ਟਿਪ ਨੇ ਇਨੀਸ਼ੀਅਲ ਇਨਵੈਸਟਮੈਂਟ ਥੋੜ੍ਹੀ ਜਿਹੀ ਕਰਨੀ ਹੈ, ਜਿਹੜੀ ਕਿ ਚੌਵੀ ਪੱਚੀ ਹਜ਼ਾਰ ਦੀ O L T ਆਉਂਦੀ ਹੈ ਔਰ ਫੋਰ ਫਾਈਬਰ ਕੇਬਲ ਆਉਂਦੀ ਹੈ, ਜਿਹੜੀ ਕਿ ਦਸ ਕੁ ਰੁਪਈਏ ਮੀਟਰ ਮੈਨੂੰ ਲੱਗਦਾ ਆਉਂਦੀ ਹੈ। ਉਹ ਲੈ ਕੇ ਉਹ ਆਪਣਾ ਰੋਜ਼ਗਾਰ ਦਾ ਜਰੀਆ ਬਣਾ ਸਕਦਾ ਹੈ। ਜੇ ਚਾਰ ਸੌ ਪੰਜ ਸੌ ਕਨੈਕਸ਼ਨ, ਜਿੱਦਾਂ ਇਹਨਾਂ ਟਿਪ ਦੇ ਗਿ- ਕਿਸੇ ਦੇ ਗਿਆਰਾਂ ਸੌ ਕਨੈਕਸ਼ਨ ਵੀ ਹੈ, ਤਾਂ ਐਵਰੇਜ ਪਲਾਨ ਜਿਹੜਾ ਹੈ ਉਹ ਪੰਜ ਸੌ ਵੀ ਲਾ ਕੇ ਚੱਲੋ ਤਾਂ ਢਾਈ ਸੌ ਇੰਟੂ ਹਜ਼ਾਰ ਕਨੈਕਸ਼ਨ, ਤਾਂ ਉਹ ਆਮਦਨੀ ਤੁਹਾਨੂੰ ਹਰ ਮਹੀਨੇ ਹੁੰਦੀ ਰਹੇਗੀ।